ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਨਮੁਖ ਅਰਦਾਸ ਬੇਨਤੀ ਹੋਈ। ਉਸੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਕਿਲ੍ਹਾ ਸਾਹਿਬ ਵਿਖੇ ਪਿੰਡ ਸਭਰਾ ਦੀ ਸਾਰੀ ਸੰਗਤ ਵੱਲੋਂ, ਜਥੇਬੰਦੀ ਵੱਲੋਂ ਅਰਦਾਸ ਬੇਨਤੀ ਸਮਾਗਮ ਰੱਖਿਆ ਗਿਆ ਹੈ। ਸੋ ਅੰਮ੍ਰਿਤ ਵੇਲੇ ਸ੍ਰੀ ਸੁਖਮਨੀ ਸਾਹਿਬ ਗੁਰਬਾਣੀ ਦੇ ਜਾਪ ਹੋਏ ਹਨ। ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਹੋਈ ਹੈ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਹੋਈਆਂ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨ, ਸਰਬੱਤ ਦਾ ਹੀ ਭਲਾ ਕਰਨ। ਜਿੰਨੀਆਂ ਸੰਗਤਾਂ ਨੇ ਗੁਰੂ ਘਰ ਵਿੱਚ ਹਾਜ਼ਰੀਆਂ ਭਰੀਆਂ ਹਨ, ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਹੁਣ ਆਪ ਜੀ ਦੇ ਸਾਹਮਣੇ ਸਰਦਾਰ ਸੁਖਵਿੰਦਰ ਸਿੰਘ ਜੀ ਸਵਰਾਜ ਸੂਬਾ ਪ੍ਰਧਾਨ ਹਨ, ਉਹ ਆਪ ਜੀਆਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਗੁਰੂ ਮਹਾਰਾਜ ਦੀ ਬਾਣੀ ਪੜ੍ਹਦਿਆਂ, ਗੁਰੂ ਘਰ ਦੀ ਸੇਵਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਵਿੱਚ ਸਜ ਬੈਠੇ ਨਗਰ ਦੇ ਵਿੱਚ ਦੂਰ ਨੇੜੇ ਆਪਣਾ ਕੰਮ ਕਾਜ ਸੰਭਾਲਦੀਆਂ ਮਾਵਾਂ ਭੈਣਾਂ, ਕਿਸਾਨ ਮਜ਼ਦੂਰ, ਸਾਰੇ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮਹਾਨ ਸਥਾਨ ਤੇ ਜੋ ਚੰਡੀਗੜ੍ਹ ਬੰਦੀ ਸਿੰਘਾਂ ਦੀ ਰਿਹਾਈ ਤੋਂ ਲਈ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਉਹਦੇ ਸਬੰਧ ਵਿੱਚ ਕੇਐਮਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਜ ਹਰੇਕ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਬੇਨਤੀ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਕਿਉਂਕਿ ਸਰਕਾਰਾਂ ਦੀ ਹੱਠ ਧਰਮੀ ਨੇ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਭਾਵੇਂ ਉਹ ਸਿੱਖ ਕੌਮ ਦੇ ਯੋਧੇ ਬੰਦੀ ਸਿੰਘ ਹੋਣ, ਭਾਵੇਂ ਸਿਆਸੀ ਕੈਦੀ ਹੋਣ, ਭਾਵੇਂ ਮੁਸਲਮ ਕੈਦੀ ਹੋਣ, ਭਾਵੇਂ ਹਿੰਦੂ ਕਮਿਊਨਿਟੀ ਦੇ ਬੇਬਾਕੀ ਨਾਲ ਰੱਖਣ ਵਾਲੇ ਯੋਧੇ ਹੋਣ, ਵੱਡੀ ਤਾਦਾਦ ਦੇ ਵਿੱਚ ਪੂਰੇ ਭਾਰਤ ਵਿੱਚ ਅੱਜ ਵੀ ਕੈਦ ਭੁਗਤ ਰਹੇ ਆ। ਜੇ ਉਹ ਕੈਦਾਂ ਭੁਗਤ ਰਹੇ ਆ ਤੇ ਸਾਨੂੰ ਉਹਨਾਂ ਦੀ ਕੈਦ ਦੇ ਵਿੱਚੋਂ ਰਿਹਾਈ ਵਾਸਤੇ ਇੱਕ ਮੱਤ ਹੋ ਕੇ ਲੜਨ ਦਾ ਹੁਕਮ ਆ, ਕਿਉਂਕਿ ਆਪਾਂ ਥੋੜ੍ਹੇ ਦਿਨ ਪਹਿਲਾਂ ਬੰਦੀ ਛੋੜ ਦਿਵਸ ਮਨਾ ਕੇ ਹਟੇ ਆ, ਜਿਹਦਾ ਇਹ ਕਾਰਨ ਨਹੀਂ ਜੇ ਵੀ ਆਪਾਂ ਦੀਵੇ ਬਾਲ ਕੇ, ਪਟਾਕੇ ਚਲਾ ਕੇ, ਮਠਿਆਈਆਂ ਵੰਡ ਕੇ ਖੁਸ਼ੀ ਕਰ ਲਈਏ ਤੇ ਆਪਣਾ ਛੁਟਕਾਰਾ ਹੋ ਜੂ। ਉਹ ਇੱਕ ਮੈਸੇਜ ਸੀਗਾ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਦੋਂ 52 ਰਾਜਿਆਂ ਨੂੰ ਨਾਲ ਰਿਹਾ ਕਰਕੇ ਲੈ ਕੇ ਆਇਆ ਕਿ ਤੁਹਾਡਾ ਫਰਜ਼ ਬਣਦਾ ਜੇ ਤੁਸੀਂ ਹਮੇਸ਼ਾ ਹੀ ਸਰਬੱਤ ਦੇ ਭਲੇ ਵਾਸਤੇ ਲੜਦੇ ਰਹਿਣਾ। ਜਦੋਂ ਕਿ ਭਾਵੇਂ ਉਹਨਾਂ 52 ਰਾਜਿਆਂ ਨੇ ਜਿਹੜੀਆਂ ਬਹੁਤ ਮਾੜੀਆਂ ਸਜ਼ਾਵਾਂ ਭੁਗਤ ਰਹੇ ਸਨ, ਉਹਨਾਂ ਨੇ ਕਿਲੇ ਦੇ ਵਿੱਚੋਂ ਬਾਹਰ ਆਉਂਦਿਆਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ ਸੀ ਵੀ ਜੋ ਤੁਸੀਂ ਹੁਕਮ ਕਰੋ, ਅਸੀਂ ਤੁਹਾਡੀ ਭੇਟਾ ਕਰਨ ਨੂੰ ਤਿਆਰ ਹਾਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਕੋਈ ਲੋੜ ਨਹੀਂ, ਤੁਸੀਂ ਆਪਣੇ ਰਾਜ ਭਾਗ ਜਾ ਕੇ ਸੰਭਾਲੋ। ਸਮਾਂ ਇਹੋ ਜਿਹਾ ਆਉਣਾ ਵਾ, ਤੁਹਾਡੇ ਪੋਤਰਿਆਂ ਨੇ ਮੇਰੇ ਪੋਤਰੇ ਦੇ ਨਾਲ ਜੰਗ ਲੜਨੀ ਆ, ਤੁਸੀਂ ਸਰਬੱਤ ਦੇ ਭਲੇ ਲਈ ਕੰਮ ਕਰੋਗੇ ਤੇ ਦੁਨੀਆ ਤੁਹਾਨੂੰ ਯਾਦ ਕਰੂ। ਪਰ ਉਹੋ ਹੀ ਹੋਇਆ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪਹਾੜੀ ਰਾਜਿਆਂ ਨੇ ਮੱਥਾ ਲਾਇਆ, ਅੰਤ ਹਾਰ ਦਾ ਮੂੰਹ ਵੇਖਿਆ। ਅੱਜ ਵੀ ਉਹਨਾਂ ਦੀਆਂ ਨਸਲਾਂ ਜਿਹੜੀਆਂ ਵਾ, ਉਹ ਕਿਰਤੀ ਕਾਮੇ ਨੂੰ ਦਬਾਉਣ ਵਾਸਤੇ ਲੱਗੀਆਂ ਹੋਈਆਂ। ਆਪਣਾ ਅੱਜ ਇੱਥੇ ਅਰਦਾਸ ਬੇਨਤੀ ਕਰਨ ਦਾ ਮਨੋਰਥ ਇਹ ਸੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਸ਼ਾਮ ਸਿੰਘ ਜੀ, ਹੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਨੂੰ ਬਲ ਬਖਸ਼, ਅਸੀਂ ਜਿੰਨੇ ਵੀ ਇਹਨਾਂ ਹਠਧਰਮੀ ਸਰਕਾਰਾਂ ਨੇ ਕੈਦ ਕੀਤੇ ਆ, ਨਜਾਇਜ਼ ਕੈਦਾਂ ਵਿੱਚ ਰੱਖੇ ਆ, ਉਹ ਭਾਵੇਂ ਕਿਸੇ ਵੀ ਕਮਿਊਨਿਟੀ ਦੇ ਹੋਣ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰਾਉਣ ਵਾਸਤੇ ਇੱਕ ਮੱਤ ਹੋ ਕੇ ਦੇਸ਼ ਪੱਧਰ ਤੇ, ਵਿਦੇਸ਼ ਪੱਧਰ ਤੇ ਲੜ ਸਕੀਏ। ਲੜਦਿਆਂ ਲੜਦਿਆਂ ਸਰਬੱਤ ਦੇ ਭਲੇ ਦੀ ਗੱਲ ਕਰਦਿਆਂ ਇਸ ਸੰਸਾਰ ਤੋਂ ਜਾਈਏ। ਸੋ ਅੱਜ ਜਿੰਨੀ ਵੀ ਸੰਗਤ ਤੁਸੀਂ ਗੁਰਦੁਆਰਾ ਸਾਹਿਬ ਹਾਜ਼ਰ ਹੋਈ ਜੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਵੀ ਜਿਹੜੇ ਆਵਾਜ਼ ਸੁਣ ਰਹੇ ਆ, ਧੰਨਵਾਦ। ਇੱਕ ਗੱਲ ਯਾਦ ਰੱਖ ਲਿਓ, ਜੋ ਤਰੀਕਾਕਾਰ ਸਰਕਾਰਾਂ ਨੇ ਅਪਣਾ ਲਿਆ ਵਾ, ਉਹ ਤਰੀਕਾਕਾਰ ਕਿਰਤੀ ਕਾਮੇ ਨੂੰ ਬੁਰੀ ਤਰ੍ਹਾਂ ਤਬਾਹ ਕਰਨ ਵਾਲਾ ਜੇ। ਇਹਦੇ ਤੇ ਆਪਣੇ ਆਪ ਨੂੰ ਜਥੇਬੰਦ ਕਰ ਲਈਏ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਮੁਹਿੰਮਾਂ ਵਿੱਢੀਆਂ ਜਾਣੀਆਂ ਵਾ। ਸਰਕਾਰ ਨੇ ਸਾਡੇ ਪਬਲਿਕ ਅਦਾਰੇ ਕਰਨ ਦਾ ਪੂਰਾ ਮਨ ਬਣਾ ਲਿਆ ਵਾ। ਪੂਰੀ ਤਰ੍ਹਾਂ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਚਿੱਪ ਵਾਲੇ ਮੀਟਰ, ਸਾਡੇ ਬਿਜਲੀ ਬੋਰਡ ਦੇ ਉੱਤੇ ਪੂਰਨ ਕਬਜ਼ਾ ਹੋਊਗਾ ਤੇ ਸਾਨੂੰ ਬੱਤੀ ਜਿਹੜੀ ਆ, ਉਹ ਉਹਨਾਂ ਦੇ ਅਨੁਸਾਰ ਚਲਾਉਣੀ ਪਊ। ਸਾਡੀ ਰਾਸ ਪੂੰਜੀ ਸਾਰੇ ਉਹ ਬਿਜਲੀ ਦੇ ਜਿਹੜੇ ਖਰੀਦਣ ਵਾਲੇ ਆ ਬਿਜਲੀ ਬੋਰਡ ਨੂੰ, ਉਹ ਲੁੱਟ ਕੇ ਲੈ ਜਾਣਗੇ। ਜੇ ਇਸ ਬਿਜਲੀ ਬੋਰਡ ਨੂੰ ਬਚਾ ਕੇ ਰੱਖਣਾ ਵਾ ਤੇ ਫਿਰ ਕੇਐਮਐਮ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ। ਜਿੰਨੇ ਵੀ ਮੀਟਰ ਹੁਣ ਤੱਕ ਇਹਨਾਂ ਨੇ ਚਿੱਪ ਵਾਲੇ ਲਾ ਦਿੱਤੇ ਆ, ਇਹਨਾਂ ਸਾਰਿਆਂ ਨੂੰ ਪੁੱਟ ਕੇ ਸਰਕਾਰ ਦੇ ਘਰ ਰੱਖ ਕੇ ਆਉਣਾ ਵਾ। ਉਹਦੇ ਵਾਸਤੇ ਕੱਟ ਆਫ ਡੇਟ ਇੱਕ ਦਿਨ ਮਿਥਿਆ ਗਿਆ ਵਾ, 10 ਦਸੰਬਰ ਨੂੰ। ਪੂਰੇ ਪੰਜਾਬ ਦੇ ਵਿੱਚ ਥਾਵਾਂ ਥਾਵਾਂ ਤੋਂ ਮੀਟਰ ਪੁੱਟ ਕੇ, ਪਿੰਡਾਂ ਤੋਂ ਮੀਟਰ ਪੁੱਟ ਕੇ, ਵੱਡੀ ਮੁਹਿੰਮ ਤਹਿਤ ਇਹਨਾਂ ਦੇ ਦਫ਼ਤਰਾਂ ਵਿੱਚ ਰੱਖ ਕੇ ਆਵਾਂਗੇ ਤੇ ਕਹਿ ਕੇ ਆਵਾਂਗੇ ਕਿ ਜੇ ਭਾਈ ਤੁਸੀਂ ਮੀਟਰ ਲਾਉਣੇ ਆ ਤੇ ਪਹਿਲੇ ਗਰਾਰੀ ਵਾਲੇ ਮੀਟਰ ਲਾ ਦਿਓ, ਜੇ ਤੁਸੀਂ ਅਜੇ ਉਹ ਨਹੀਂ ਲਾ ਸਕਦੇ ਤੇ ਓਨੀ ਦੇਰ ਤੱਕ 600 ਯੂਨਿਟ ਕੱਟ ਕੇ ਜੋ ਬਿੱਲ ਆ ਉਹ ਦੇਵਾਂਗੇ। ਨਾ ਐਵਰੇਜ ਦੇ ਨਾਲ ਬਿੱਲ ਭਰਾਂਗੇ ਤੇ ਨਾ ਜੁਰਮਾਨੇ ਭਰਾਂਗੇ, ਨਾ ਕੀਤੇ ਹੋਏ ਪਰਚੇ ਕਰਾਂਗੇ। ਇਹਦਾ ਕਾਰਨ ਇਹ ਆ, ਇਹ ਨਹੀਂ ਵੀ ਅਸੀਂ ਆਪਦੀ ਜਿੱਦ ਪਗਾਉਂਦੇ ਆ, ਇਹਦਾ ਕਾਰਨ ਇਹ ਆ ਵੀ ਜਿਹੜਾ ਪਬਲਿਕ ਦਾ ਅਦਾਰਾ ਬਿਜਲੀ ਬੋਰਡ ਤੁਸੀਂ ਕਾਰਪੋਰੇਟਰਾਂ ਦੇ ਕੋਲ ਕੌਡੀਆਂ ਦੇ ਭਾਅ ਵੇਚਣ ਜਾ ਰਹੇ ਜੇ, ਇਹ ਸਾਡੇ ਵੱਡਿਆਂ ਵਡੇਰਿਆਂ ਨੇ ਬੜੀ ਸੋਚ ਸਮਝ ਦੇ ਨਾਲ ਫਰੀ ਜ਼ਮੀਨਾਂ ਦੇ ਕੇ ਗ੍ਰਿਡ ਉਸਾਰੇ, ਬਿਜਲੀ ਘਰ ਉਸਾਰੇ, ਡੈਮ ਉਸਾਰੇ, ਜਿਹਦੇ ਵਿੱਚ 11,000 ਹੈਕਟੇਅਰ ਜ਼ਮੀਨ ਆਉਂਦੀ ਆ, 27,500 ਏਕੜ ਜ਼ਮੀਨ ਬਣਦੀ ਆ। ਇਹ ਜ਼ਮੀਨ ਦਾ ਅੱਜ ਤੱਕ ਜਦੋਂ ਤੋਂ ਬੋਰਡ ਬਣਿਆ ਵਾ, 1 ਰੁਪਈਆ ਮੁਆਵਜ਼ਾ ਨਹੀਂ ਲਿਆ ਪੰਜਾਬ ਦੇ ਲੋਕਾਂ ਨੇ। ਸੋ ਅੱਜ ਤੁਸੀਂ ਅਡਾਨੀਆਂ, ਅੰਬਾਨੀਆਂ, ਟਾਟਿਆਂ, ਬਿਰਲਿਆਂ, ਹੋਰ ਕਿਸੇ ਕੰਪਨੀ ਦੇ ਹਵਾਲੇ ਕਰਕੇ ਜੇ ਲੁੱਟਣਾ ਚਾਹੋ ਤੇ ਉਹ ਲੁੱਟ ਨਹੀਂ ਝੱਲਾਂਗੇ। ਸੋ ਅੱਜ ਦੇ ਇਸ ਅਰਦਾਸ ਦਿਹਾੜੇ ਦੇ ਉੱਤੇ ਤੁਸੀਂ ਸਾਰਿਆਂ ਸ਼ਮੂਲੀਅਤ ਕੀਤੀ। ਅਗਲਾ ਪ੍ਰੋਗਰਾਮ ਜਿਹੜਾ ਉਹ ਆਪਣਾ ਕੋਮੀ ਇਨਸਾਫ਼ ਮੋਰਚੇ ਵੱਲੋਂ ਦਿੱਲੀ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਮਾਰਚ ਕਰਨਾ ਵਾ, ਉਹ 14 ਨਵੰਬਰ ਦਾ ਹੋਣਾ ਜੀ। ਆਪਾਂ ਯਾਦ ਕਰਨਾ ਹੋਣਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਉਹਨਾਂ ਦੋ ਤਿੰਨਾਂ ਯੋਧਿਆਂ ਦੀ ਕੁਰਬਾਨੀ ਕਿਤੇ ਅਜਾਈਂ ਨਹੀਂ ਜਾਊਗੀ। ਨਵੀਂ ਰੂਹ ਫੂਕੀ ਸੀ ਦੇਸ਼ ਦੀ ਮਰੀ ਹੋਈ ਜਨਤਾ ਦੇ ਵਿੱਚ ਉਹਨਾਂ ਦੀ ਕੁਰਬਾਨੀ ਨੇ। ਤੇ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਇਕੱਲੇ ਤੌਰ ਤੇ ਜਿਹੜਾ ਐਲਾਨ ਕੀਤਾ ਗਿਆ ਵਾ, ਉਹ ਇਹ ਆ ਵੀ ਆਪਾਂ 20 ਨਵੰਬਰ ਨੂੰ ਉਹਨਾਂ ਯੋਧਿਆਂ ਨੂੰ ਸਮਰਪਿਤ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਉਹਨਾਂ ਨੂੰ ਸਮਰਪਿਤ ਸੇਰੋਂ ਬਾਬਾ ਸਿਧਾਣਾ ਜੀ ਦੇ ਗੁਰਦੁਆਰੇ ਵੱਡਾ ਇਕੱਠ ਮਾਵਾਂ ਭੈਣਾਂ ਦਾ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਕਰਾਂਗੇ ਤੇ ਉਹਨਾਂ ਦੀਆਂ ਸੇਵਾਵਾਂ ਨੂੰ, ਉਹਨਾਂ ਦੀਆਂ ਸਿੱਖਿਆਵਾਂ ਨੂੰ ਯਾਦ ਕਰਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਰਤੀ ਕਾਮੇ ਦਾ ਰਾਜ ਕਾਲ ਕਾਇਮ ਹੋ ਸਕੇ। ਸਾਡੀ ਕਿਰਤ ਲੁੱਟੀ ਜਾ ਰਹੀ ਆ, ਸਾਡੇ ਕਾਮੇ ਨੂੰ ਰੋਲਿਆ ਜਾ ਰਿਹਾ, ਕਿਸਾਨ ਨੂੰ ਰੋਲਿਆ ਜਾ ਰਿਹਾ ਵਾ। ਸੋ ਇਹਦੇ ਵਾਸਤੇ ਦੇਸ਼ ਇਕੱਠਾ ਹੋ ਰਿਹਾ ਵਾ। ਜੇ ਦੇਸ਼ ਇਕੱਠਾ ਹੋ ਰਿਹਾ ਵਾ ਤੇ ਆਓ ਆਪਾਂ ਵੀ ਫਰਾਖ ਦਿਲੀ ਨਾਲ ਇਕੱਠੇ ਹੋਈਏ, ਮਾਵਾਂ ਭੈਣਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਵੱਡੇ ਕਾਫਲੇ ਬਣਾਈਏ, ਤਾਂ ਜੋ ਆਪਾਂ ਆਪਣੇ ਆਪ ਨੂੰ, ਆਪਣੀਆਂ ਨਸਲਾਂ ਨੂੰ, ਆਪਣੀ ਫਸਲਾਂ ਨੂੰ, ਆਪਣੀ ਇਸ ਪਵਿੱਤਰ ਧਰਤੀ ਨੂੰ ਬਚਾ ਸਕੀਏ। ਤੁਹਾਡਾ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੋਦ ਵਿੱਚ ਹਾਜ਼ਰ ਹੋ ਕੇ ਅਰਦਾਸ ਬੇਨਤੀ ਦੇ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।